ਭਾਰਤ ਅਤੇ ਪਾਕਿਸਤਾਨ ਦੇ ਵਿੱਚ ਤਣਾਅ ਦੇ ਚੱਲਦੇ ਹੋਏ ਅੱਜ ਚੰਡੀਗੜ੍ਹ ਵਿਖੇ ਪੰਜਾਬ ਸਰਕਾਰ ਦੀ ਕੈਬਨਿਟ ਦੀ ਅਹਿਮ ਬੈਠਕ ਕੀਤੀ ਗਈ ਜਿਸ ਦੇ ਚੱਲਦੇ ਹੋਏ ਕੈਬਨਿਟ ਮੀਟਿੰਗ ਤੋਂ ਬਾਅਦ ਕੀ ਫੈਸਲੇ ਲਏ ਗਏ ਉਸ ਬਾਰੇ ਜਾਣਕਾਰੀ ਦਿੰਦੇ ਹੋਏ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਿਵਕਲੀ ਜੋ ਕੈਬਨਿਟ ਦੇ ਵਿੱਚ ਫੈਸਲੇ ਹੋਏ ਨੇ ਮੈਂ ਉਹ ਦੱਸੂਗਾ ਹਾਂ ਕੁੱਲ 15 ਫੈਸਲੇ ਜਿਹੜੇ ਹੋਏ ਨੇ ਪੰਜਾਬ ਦੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਸਭ ਤੋਂ ਪਹਿਲਾ ਹੈਗਾ ਪਰਚੇਸ ਆਫ ਐਂਟੀ ਡਰੋਨ ਸਿਸਟਮ ਉਹਦਾ ਬਜਟ ਜਿਹੜਾ ਪਾਸ ਕਰ ਦਿੱਤਾ ਗਿਆ ਅਸੀਂ ਐਂਟੀ ਡਰੋਨ ਸਿਸਟਮ ਖਰੀਦ ਰਹੇ ਹਾਂ ਉਹਦਾ ਪਿਛਲੇ ਦਿਨੀ ਲਾਂਚਿੰਗ ਵੀ ਹੋਈ ਸੀ ਪਾਇਲਟ ਕਰਕੇ ਦੇਖਿਆ ਸੀਗਾ ਤੁਸੀਂ ਗਏ ਹੋਵੋਗੇ ਤੇ ਸੋ ਪੂਰਾ ਪਠਾਨਕੋਟ ਤੋਂ ਲੈ ਕੇ ਅਭੋਰ ਤੱਕ ਸਾਡਾ ਜਿਹੜਾ ਪੂਰਾ ਬਾਰਡਰ ਹੈ 532 ਕਿਲੋਮੀਟਰ ਉਹ ਐਂਟੀ ਡਰੋਨ ਸਿਸਟਮ ਨਾਲ ਲੈਸ ਹੋਊਗਾ ਅਲੀ ਗਲਤੀ ਸੀ ਉਧਰੋਂ ਉੱਡਣੀ ਨਹੀਂ ਦੇਵਾਂਗੇ ਉਹ ਐਂਟੀ ਡਰੋਨ ਸਿਸਟਮ 'ਚ ਇਹ ਵੀ ਹੈਗਾ ਕਿ ਉਹ ਉੱਡ ਹੀ ਨਾ ਜੇ ਉਹ ਉੱਡ ਕੇ ਸਾਡੀ ਸਟ੍ਰੈਟਜੀ 'ਚ ਆ ਗਿਆ ਤਾਂ ਉਹਨੂੰ ਉੱਥੇ ਉਹਨੂੰ ਬੀਐਸਐਫ ਵੀ ਨਾਲੇ ਦੇ ਵਿੱਚ ਆ ਗਈ ਬੀਐਸਐਫ ਕੋਲ ਕੁਝ ਪਹਿਲਾਂ ਵੀ ਨੇ ਉਹਨਾਂ 'ਚ ਅਸੀਂ ਐਡ ਕਰਕੇ ਸਾਰਾ ਬਾਰਡਰ ਜਿਹੜਾ ਉਹ ਲੈਸ ਕਰ ਦਿੰਦੇ ਹਾਂ ਦੂਸਰਾ ਫੈਸਲਾ ਹੈਗਾ ਜੀ ਕੁਝ ਹਾਊਸਿੰਗ ਡਿਪਾਰਟਮੈਂਟ ਦੀ ਜਿਹੜੀ ਜ਼ਮੀਨ ਹੈ ਪਲਾਟ ਉਹ ਕਈ ਵਾਰੀ ਉਹਨਾਂ ਤੋਂ ਨਹੀਂ ਬਣਦੇ ਜਾਂ ਰਹਿ ਗਏ ਜਾਂ ਪ੍ਰੋਪਰ ਕੰਸਟਰਕਸ਼ਨ ਨਹੀਂ ਹੁੰਦੀ। ਤੋਂ ਕਈ ਵਾਰੀ ਇੰਡਸਟਰੀ ਵਾਲੇ ਕਹਿੰਦੇ ਸਾਨੂੰ ਦੇ ਦਿਓ ਜੀ ਅਸੀਂ ਇੱਥੇ ਕਰ ਲਾਂਗੇ। ਤੋਂ ਹਾਊਸਿੰਗ ਡਿਪਾਰਟਮੈਂਟ ਦੀ ਲੈਂਡ ਨੂੰ ਇੰਡਸਟਰੀ ਡਿਪਾਰਟਮੈਂਟ ਗਵਰਨਮੈਂਟ ਦੀ ਗਵਰਨਮੈਂਟ ਨੂੰ ਹੀ ਦੇਣੀ ਹੈ। ਇੰਡਸਟਰੀ ਨੂੰ ਜੇ ਚਾਹੀਦੀ ਹੈ ਕੁਝ ਲੈਂਡ ਤਾਂ ਇੰਡਸਟਰੀ ਵਾਸਤੇ ਅਸੀਂ ਰੈਫਰ ਕਰਦੇ। ਇੱਕ ਰੰਗਲਾ ਪੰਜਾਬ ਫੰਡ ਦੀ ਕ੍ਰिएशन ਕਰਨੀ ਹੈ। ਜੇ ਕੋਈ ਬਾਹਰ ਰਹਿਦਾ ਬੰਦਾ ਵੀ ਕੋਈ ਕੰਟਰੀਬਿਊਸ਼ਨ ਕਰਨੀ ਚਾਹੁੰਦਾ ਪੰਜਾਬ 'ਚ ਕਿ ਮੈਂ ਜੀ ਮੇਰੇ ਪਿੰਡ ਸਕੂਲ ਬਣਾ ਦੋ ਜਾਂ ਮੇਰੇ ਪਿੰਡ ਸਕੂਲ ਤੇ ਇੰਨੇ ਪੈਸੇ ਲਾ ਦੋ ਜੀ ਸਪੈਸੀਫਿਕਲੀ ਲਿਖੂਗਾ ਤੋ ਉਹਦੇ ਪਿੰਡ ਲਾ ਦਿੱਤੇ ਜਾਣਗੇ ਜਾਂ ਸਟੇਡੀਅਮ ਵਾਸਤੇ ਦੇਣਾ ਚਾਹੁੰਦਾ ਚ ਸਾਰੇ ਹੀ ਹੈਲਥ এডਿਕੇਸ਼ਨ ਸਪੋਰਟਸ ਸਾਰਾ ਕੁਝ ਇਹਦੇ ਚ ਐਡ ਕਰਦਾ ਜੇ ਉਹ ਸਪੈਸੀਫਿਕਲੀ ਲਿਖੂਗਾ ਬੰਦਾ ਜਿਹੜਾ ਕੋਈ ਇਸ ਇਸ ਫੰਡ ਦੇ ਵਿੱਚ ਵੌਲੰਟਰੀ ਡੋਨੇਟ ਕਰੂਗਾ ਤਾਂ ਉੱਥੇ ਸਪੈਸੀਫਿਕਲੀ ਲਾ ਦਿੱਤੇ ਜਾਣਗੇ ਜੋ ਜਨਰਲੀ ਕਰੂਗਾ ਤਾਂ ਉਹਨੂੰ ਇਹ ਦੱਸ ਦਿੱਤਾ ਜਾਊਗਾ ਕਿ ਤੇਰੇ ਪੈਸੇ ਜਿਹੜੇ ਆ ਸਕੂਲ ਤੇ ਲੱਗੇ ਆ ਹਸਪਤਾਲ ਤੇ ਲੱਗੇ ਐਸਾ ਹਸਪਤਾਲ ਚ ਮਸ਼ੀਨ ਆ ਗਈ ਜਾਂ ਇੱਕ ਖੇਡ ਸਟੇਡੀਅਮ ਬਣ ਗਿਆ ਜਾਂ ਇਹ ਜਿਹੜਾ ਇਕੁਪਮੈਂਟ ਖਰੀਦਿਆ ਸਪੋਰਟਸ ਦਾ ਜਾਂ ਕਿਦਾਂ ਰੰਗਲਾ ਪੰਜਾਬ ਫੰਡ ਇੱਕ ਕ੍ਰੀਏਟ ਕੀਤਾ ਗਿਆ ਉਹਦਾ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਸਾਰਾ ਅਕਾਊਂਟ ਨੰਬਰ ਜਾਊ ਉਹ ਇਹਦੀ ਸੈਂਟਰ ਵੱਲੋਂ ਅਸੀਂ ਐਗਜ਼ੈਂਪਸ਼ਨ ਵੀ ਲੈ ਰਹੇ ਹਾਂ ਉਹ ਨਹੀਂ ਪਸਾ ਬਿਆ ਨਾ ਕਿ ਉਹਨੂੰ ਇਨਕਮ ਟੈਕਸ ਤੋਂ ਜਾਂ ਬਾਕੀ ਉਹ ਐਗਜ਼ੈਂਪਸ਼ਨ ਹੋ। ਬਾਕੀ ਮੱਕੀ ਬਾਰੇ ਫੈਸਲਾ ਕੀਤਾ ਗਿਆ ਫਸਲ ਜਿਹੜੀ ਆਹ ਹੋਣ ਵਾਲੀ ਮੱਕੀ ਆ। ਇੱਕ ਦੋ ਦੋ ਕਿਸਮ ਦੀਆਂ ਮੱਕੀ ਇੱਕ ਮੱਕੀ ਪੌਪ ਪਾਣੀ ਲੈਂਦੀ ਹੈ। ਇੱਕ ਮੱਕੀ ਜਿਹੜੀ ਉਹ ਸਿਰਫ 2 ਮਹੀਨੇ ਆ 3 ਮਹੀਨੇ ਦੀ ਫਸਲ ਹੈ। ਮੱਕੀ ਦਾ ਜਿਹੜਾ ਗੁਰਦਾਸਪੁਰ ਪਠਾਨਕੋਟ ਬਠਿੰਡਾ ਜਲੰਧਰ ਤੇ ਕਪੂਰਥਲਾ ਜੀ ਜ਼ਿਆਦਾ ਹੁੰਦੀ ਹੈ। ਐਜ਼ ਅ ਡਾਈਵਰਸੀਫਿਕੇਸ਼ਨ ਝੋਨੇ ਦਾ ਬਦਲ ਤਾਂ ਸਰਕਾਰ ਉਹਨੂੰ ਖਰੀਦੂਗੀ ਨਫਾੜ ਨਾਲ ਵੀ ਗੱਲ ਹੋਗੀ ਮਾਰਕ ਫੈਡ ਵੀ ਖਰੀਦੂਗੀ ਐਮਐਸਪੀ ਤੇ ਖਰੀਦੂਗੀ ਜਿੰਨੀ ਵੀ ਦੀ ਐਮਐਸਪੀ ਔਰ ਪ੍ਰਾਈਵੇਟ ਇਹਦੇ ਵਿੱਚ ਜੇ ਇਥੈਨੋਲ ਵਾਲੇ ਆ ਸਕਦੇ ਨੇ ਐਮਐਸਪੀ ਤੋਂ ਘੱਟ ਨਹੀਂ ਲੈ ਸਕਦੇ ਉਹ ਖਰੀਦ ਨਹੀਂ ਸਕਦੇ ਐਮਐਸਪੀ ਤੋਂ ਪਰਿਕ੍ਰਿਤ ਸਾਤੇ ਨਹੀਂ ਕੋਈ ਪ੍ਰੋਬਲਮ ਤਾਂ ਇਹਦੇ ਵਿੱਚ ਵੀ ਸੈਂਟਰ ਸਰਕਾਰ ਤੋਂ ਸਹਿਯੋਗ ਡਾਈਵਰਸੀਫਿਕੇਸ਼ਨ ਵਾਸਤੇ ਮੰਗਿਆ ਗਿਆ ਹੋਇਆ ਅਸੀਂ 17000 ਪਰ ਏਕੜ ਗਿਆ ਲਗਭਗ ਹਾਨੂੰ ਉਮੀਦ ਹੈ ਕਿ ਉਹ ਇਸ ਕੀਮਤ ਤੇ ਸਾਨੂੰ ਸਹਿਮਤ ਹੋ ਜਾਣਗੇ ਤੇ ਛੋਣੇ ਦੀ ਥਾਂ ਤੇ ਜੇ ਮੱਕੀ ਕੋਈ ਵੀ بیچਦਾ 17000 ਪਰ ਏਕੜ ਤਾਂ ਪਹਿਲਾਂ ਹੀ ਉਹਨੇ ਅਸੀਂ ਕੰਪਨਸੇਟ ਕਰਾਂਗੇ ਤੇ ਖਰੀਦਾਂਗੇ ਸਾਰੀ ਜਿਵੇਂ ਝੋਨਾ ਤੇ ਕਣਕ ਖਰੀਦੀ ਜਾਂਦੀ ਹੈ ਉਹਦੇ ਕਿਰਦਾਂਗੇ ਸੋ ਕੋਈ ਇਸ ਤਰ੍ਹਾਂ ਦਾ ਕੋਈ ਕਿਸੇ ਕਿਸਾਨ ਦੇ ਜਾਂ ਕੋਈ ਮੱਕੀ ਬੀਜਣ ਵਾਲੇ ਦਿਮਾਗ 'ਚ ਇਹ ਨਾ ਰਹੇ ਕਿ ਪਤਾ ਨਹੀਂ ਕੀ ਬਣੂਗਾ ਮਾਰਕਫੈਟ ਤੇ ਨਫਾੜ ਨਾਲ ਕਰ ਲੋ ਐਕਸਲੈਂਟ ਐਕਸਲੈਂਟ ਸੈਂਟਰ ਆਈਆਈਟੀ ਰੋਪੜ ਚ ਮਾਈਨਿੰਗ ਦਾ ਇੱਕ ਉਹਨਾਂ ਕੋਲ ਸਾਰਾ ਇਕੁਪਮੈਂਟ ਹੈਗਾ ਉਹਨੂੰ AI ਨਾਲ ਜੋੜ ਕੇ ਕਿੱਥੇ ਇਲੀਗਲ ਮਾਈਨਿੰਗ ਹੋ ਰਹੀ ਹੈ ਕਿੱਥੇ ਲੀਗਲ ਮਾਈਨਿੰਗ ਹੋ ਰਹੀ ਹੈ ਕਿੰਨੇ ਟਿੱਪਰ ਚੱਲ ਰਹੇ ਨੇ ਕਿੰਨੇ ਲੀਗਲ ਨੇ ਕਿੰਨੇ ਲੀਗਲ ਨੇ ਸਾਰਾ ਰਿਕਾਰਡ ਉਹਨਾਂ ਕੋਲੇ ਹੋਊਗਾ ਤੇ ਆਈਏ ਟੀ ਉੱਪਰ ਨਾਲ ਸੀ ਇਹ ਮਿਲ ਕੇ ਕੀ ਕਰ ਰਹੇ ਆ ਫੈਸਲਾ ਹੋਇਆ ਹੈ ਲੈਂਡ ਪੂਲਿੰਗ ਹੈ ਸਕੀਮ ਐਕੁਇਜ਼ੀਸ਼ਨ ਲੈਂਡ ਪੂਲਿੰਗ ਬਕਵਾਕ ਸ਼ਰੇਣਜ ਕਰਾਂਗੇ ਜਿਹਦੇ ਵਿੱਚ ਜਿਹੜਾ ਮਾਲਕ ਹੈ ਅਸ ਵਕਤ ਆਜ ਦੇ ਮਾਲਕ ਜਿਹੜਾ ਉਹਨੂੰ ਕਮਰਸ਼ੀਅਲ ਤੇ ਰੈਜੀਡੈਂਸ਼ੀਅਲ ਪਲਾਟ ਵੀ ਮਿਲਣਗੇ ਜੋ ਲੈਣਾ ਚਾਹੁੰਦਾ ਅਦਰਵਾਈਜ਼ ਜਿੰਨੀ ਵੀ ਹੋ ਲੈਂਡ ਪੁਲਿੰਗ ਹੋਊਗੀ ਉਹ ਗਵਰਨਮੈਂਟ ਜਿਹੜੀ ਆ ਆਪਣੇ ਹਿਸਾਬ ਨਾਲ ਕਰ ਲੋ ਬਾਕੀ ਇੱਕ ਹੋਰ ਵੱਡੀ ਸਕੀਮ ਹੈ OPS 올ਡ ਪੈਨਸ਼ਨ ਸਕੀਮ 14 ਤੋਂ ਪਹਿਲਾਂ ਜਿਨ੍ਹਾਂ ਨੇ ਜਿਨ੍ਹਾਂ ਦੇ ਲੈਟਰ ਜਾਰੀ ਹੋ ਗਏ ਜਾ ਜੋ ਨਾ ਕੀਤਾ ਹੋਵੇ ਜਿਨ੍ਹਾਂ ਦੀ ਜੋਇਨਿੰਗ ਲੈਟਰ 2014 ਤੋਂ ਪਹਿਲਾਂ ਹੋ ਗਏ ਉਹਨਾਂ ਨੂੰ ਅਸੀਂ ਸਾਰਿਆਂ ਨੂੰ ਲਗਭਗ 2500 ਦਿਨ ਨੇੜੇ ਤੇੜੇ ਮਲਾਜ਼ਮ ਹੈ ਜਿਹੜੇ ਜੋਇਨਿੰਗ ਨਹੀਂ ਹੋਈ ਜਾਂ ਕੋਈ ਕਾਰਨ ਰਹਿ ਗਿਆ ਪਰ 14 ਤੋਂ ਪਹਿਲਾਂ ਲੈਟਰ ਜਾਰੀ ਹੋ ਗਏ ਉਹਨਾਂ ਨੂੰ ਸਾਰੇ 올ਡ ਪੈਨਸ਼ਨ ਸਕੀਮ ਦੇ ਵਿੱਚ ਲੈ ਕੇ ਆ ਰਹੇ ਹਾਂ ਬਾਕੀ ਸਟੇਟ ਸਰਵੇ ਕੀਤਾ ਅਸੀਂ ਇਹ ਕਰ ਰਹੇ ਹਾਂ ਇੱਕ ਹੋਰ ਬਹੁਤ ਵੱਡਾ ਫੈਸਲਾ ਹੋਇਆ ਜੀ ਕਿ ਜਿਹੜੇ ਬਾਰਡਰ ਤੇ ਨਾਲ ਲੱਗਦੇ ਏਰੀਏ ਦੇ ਮਿਨਿਸਟਰ ਨੇ ਜਿਵੇਂ ਪਠਾਨਕੋਟ ਤੋਂ ਘਟਾਲੂ ਚੱਕ ਜੀ ਨੇ ਕੁਲਦੀਪ ਤਾਲੀਵਾਰ ਸਾਹਿਬ ਲਾਲਜੀਤ ਪੁੱਲਰ ਜਿੰਨੇ ਵੀ ਸਾਡੇ ਬਾਰਡਰ ਏਰੀਏ ਦੇ ਮਿਨਿਸਟਰ ਨੇ ਉਹ ਪਰਮਾਨੈਂਟਲੀ ਕਿ ਨਾਲ ਉਹਨਾਂ ਦੇ ਨਾਲ ਇੱਕ ਇੱਕ ਮਿਨਿਸਟਰ ਹੋਰ ਵੀ ਇਸ ਗੱਲ ਵਾਸਤੇ ਇਹ ਮੇਕ ਸ਼ੋਰ ਕਰਨ ਵਾਸਤੇ ਕਿ ਕੋਈ ਸਟੋਰੇਜ ਜਬ ਬਲੈਕ ਮਾਰਕਟਿੰਗ ਨਾ ਸ਼ੁਰੂ ਹੋ ਜੇ ਕਿ ਮੈਂ ਤੁਹਾਡੇ ਜ਼ਰੀਏ ਕਹਿਣਾ ਵੀ ਚਾਹਨਾ ਆ ਪੰਜਾਬ ਦੇ ਲੋਕਾਂ ਨੂੰ ਕੋਈ ਤੇਲ ਦੀ ਘਾਟ ਨਹੀਂ ਪੰਜਾਬ 'ਚ ਕੋਈ ਡੀਜ਼ਲ ਪੈਟਰੋਲ ਤੇ ਪੰਪਾਂ ਤੇ ਲੈਣ ਲਾਉਣ ਦੀ ਲੋੜ ਨਹੀਂ ਕੋਈ ਐਲ ਪੀ ਜੀ ਦੇ ਗੈਸ ਪੰਜ ਪੰਜ ਸੈਂਡਰ ਦਾ ਤਾਂ ਸੈਂਡਰ ਪਰਉਣ ਦੀ ਲੋੜ ਨਹੀਂ ਸਭ ਕੁਝ ਹੈਗਾ ਕੋਈ ਜੇ ਤੁਹਾਨੂੰ ਵੀ ਲੱਗਦਾ ਹੈ ਤਾਂ ਡਿਸਟ੍ਰਿਕਟ ਕਮਿਸ਼ਨਰ ਨਾਲ ਜਾਂ ਨੇੜੇ ਦਾ ਕੋਈ ਵੀ ਸਰਕਾਰੀ ਆਫਿਸ ਹੈ ਉਥੇ ਦੱਸੋ ਕਿ ਕੋਈ ਬੰਦਾ ਬਲੈਕ ਮਾਰਕੀਟਿੰਗ ਕਰ ਰਿਹਾ ਤੁਹਾਨੂੰ ਘੱਟ ਚੀਜ਼ ਦੇ ਰਿਹਾ ਜਾਂ ਮਹਿੰਗੀ ਦੇ ਰਿਹਾ 6 ਡਿਸਟ੍ਰਿਕਟ ਸਾਡੇ ਜਿਹੜੇ ਬਾਰਡਰ ਦੇ ਨੇ ਉਹਨਾਂ ਚ ਖਾਸ ਤੌਰ ਤੇ ਦੋ ਦੋ ਮੰਤਰੀ ਜਿਹੜੇ ਨੇ ਉਹ ਉਥੇ ਮੌਜੂਦ ਰਹਿਣਗੇ ਤੇ ਹਰ ਰੋਜ਼ ਉਹ ਸਟੋਰਾਂ ਤੇ ਵੀ ਜਾਣਗੇ ਕਰਿਆਨੇ ਦੀ ਦੁਕਾਨਾਂ ਤੇ ਵੀ ਜਾਣਗੇ ਕੋਈ ਕਾਮ ਕੋਈ ਕਮੀ ਪੇਸ਼ੀ ਜਾਂ ਕੋਈ ਟਰੱਕ ਨਹੀਂ ਆ ਰਿਹਾ ਜਾਂ ਕੋਈ ਸਮਾਨ ਨਹੀਂ ਆ ਰਿਹਾ ਸੀ ਮੇਕ ਸ਼ੁਰ ਕਰਾ ਕੋਈ ਬਲੈਕ ਮਾਰਕੀਟਿੰਗ ਜਾਂ ਸਟੋਰੇਜ ਦੀ ਲੋੜ ਨਹੀਂ ਹੈ ਪੈ ਗਈ ਤੇ ਪੈਨਿਕ ਹੋਣ ਦੀ ਜ਼ਿਆਦਾ ਆਵਾਜ਼ ਆਉਂਦੀ ਲੋੜ ਨਹੀਂ ਇੱਕ ਫੋਰੈਸਟ ਆਫਿਸ ਦੇ ਵਿੱਚ ਲਗਭਗ 900 ਦੇ ਕਰੀਬ ਜਿਦੇ ਚੋਂ 72 ਉਹ ਨਹੀਂ ਜਿਨ੍ਹਾਂ ਨੇ ਮਤਲਬ ਅਪਲਾਈ ਨਹੀਂ ਕਰ ਸਕੇ ਟਾਈਮ ਤੇ ਫਰ ਉਹ ਡਿਜ਼ਰਵ ਕਰਦੇ ਕਵਾਲੀਫਿਕੇਸ਼ਨ ਵੀ ਏਜ ਵੀ 72 ਉਹਨਾਂ ਨੂੰ ਵੀ ਲੈ ਰਹੇ ਆ 306 ਉਹ ਨੇ ਜਿਹੜੇ ਕਵਾਲੀਫਿਕੇਸ਼ਨ ਤੇ ਏਜ ਦੀ ਸ਼ਰਤ ਪੂਰੀ ਕਰਦੇ ਆ ਪਰ ਉਹਨਾਂ ਨੇ ਅਪਲਾਈ ਹੋਈ ਨਹੀਂ ਕੀਤਾ ਰਹਿ ਗਏ ਕਿਸੇ ਨਾ ਕਿਸੇ ਕਰ ਉਹਨਾਂ ਨੂੰ ਵੀ ਵਾਪਸ ਲੈ ਰਹੇ ਤੇ 352 ਉਹ ਨੇ ਜਿਹੜੇ ਜਿਨ੍ਹਾਂ ਵਾਸਤੇ ਅਸੀਂ ਸਾਨੂੰ ਕਵਾਲੀਫਿਕੇਸ਼ਨ ਘਟਾਉਣੀ ਪਊਗੀ ਏਜ ਦੀ ਰੈਲੈਕਸੇਸ਼ਨ ਦੇਣੀ ਪਊਗੀ ਏਜ ਦੀ ਲੈਕਸ਼ਨ ਲਈ ਫੋਰੈਸਟ ਆਫਿਸ ਨੇ ਮੋਸਟਲੀ ਬੇਲਦਾਰ ਮੇਟ ਦਿਹਾੜੀਦਾਰੀ ਨੂੰ ਸੋ ਲਗਭਗ 900 ਦੇ ਕਰੀਬ ਅਸੀਂ ਫੋਰੈਸਟ ਆਫਿਸ ਦੇ ਵਿੱਚ ਹਾਈ ਕੋਰਟ ਵੱਲੋਂ ਵੀ ਜਿਹੜਾ ਡਾਇਰੈਕਸ਼ਨਸ ਨੇ ਪ੍ਰਸ਼ਾਸਨ ਵੀ ਕੋਦੇ ਇਸੇ ਮੋੜ ਤੇ ਚੱਲਦੇ ਆ ਕਿ ਕਿਸੇ ਦੀ ਨੌਕਰੀ ਨਹੀਂ ਜਾਣੀ ਚਾਹੀਦੀ ਕੰਮ ਹੋ ਆ ਫੋਰੈਸਟ ਆਫਿਸ ਆਪਾਂ ਵੀ ਕਰੇ ਉਹਨੂੰ ਰੈਗੂਲਰ ਕਰਕੇ ਤੇ ਉਹਨਾਂ ਨੂੰ ਨੌਕਰੀ ਦੇ ਇੱਕ ਫਰਿਸ਼ਤੇ ਸਕੀਮ ਹੈ ਜਿਦੇ ਵਿੱਚ ਸੜਕ ਤੇ ਕੋਈ ਜ਼ਖਮੀ ਹੋ ਜੇ ਤਾਂ ਜੇ ਉਹਨੂੰ ਕੋਈ ਹਸਪਤਾਲ ਚ ਪਹੁੰਚਾਉਂਦਾ ਤਾਂ ਉਹਨੂੰ ਇੱਕ ਬਕਾਇਦਾ ਹਰਾਸ਼ੀ ਤੇ ਇਨਾਮ ਮਿਲਦਾ ਕਿਸੇ ਪ੍ਰਾਈਵੇਟ ਹਸਪੀਟਲ ਚ ਜਾਂ ਕਿਸੇ ਸਰਕਾਰੀ ਚ ਉਹ ਸਾਰੇ ਅਸੀਂ ਇੰਪੈਲੈਂਟ ਕੀਤੇ ਹੋਏ ਨੇ ਹੁਣ ਉਹ ਫਰਿਸ਼ਤੇ ਸਕੀਮ ਨੂੰ ਥੋੜਾ ਜਿਹਾ ਅਸੀਂ ਵੱਡੀ ਕਰ ਰਹੇ ਹਾਂ ਇਹਦੇ ਵਿੱਚ ਵਾਰ ਵਿਕਟਮ ਔਰ ਟੈਰਰਿਜ਼ਮ ਦੇ ਜ਼ਖਮੀ ਰੱਬ ਨਾ ਕਰੇ ਕੋਈ ਮਿਜ਼ਾਈਲ ਕੋਈ ਉਹਨਾਂ ਦਾ ਦੁਸ਼ਮਣ ਦੇਸ਼ ਦਾ ਕਿਸੇ ਪਿੰਡ ਤੇ ਆ ਕੇ ਕੋਈ ਸਿਵਿਲਿਅਨ ਤੇ ਅਟੈਕ ਹੁੰਦਾ ਜ਼ਖਮੀ ਹੁੰਦੇ ਨੇ ਉਹਨਾਂ ਦਾ ਸਾਰਿਆਂ ਦਾ ਇਲਾਜ ਪੰਜਾਬ ਸਰਕਾਰ ਵੱਲੋਂ ਕਿਸੇ ਵੀ ਹਸਪੀਟਲ 'ਚ ਉਹ ਅਸੀਂ ਖਰਚ ਅਸੀਂ ਚਲਾਂ ਤੇ ਉੱਥੇ ਉਹ ਫ੍ਰੀਸਟਿਸਕੀਨ ਨੂੰ ਤੇ ਟੈਰਰਿਜ਼ਮ ਜਿਵੇਂ ਆਮ ਤੌਰ ਤੇ ਤੁਹਾਡੇ ਕੈਮਰੇ ਰਾਹੀਂ ਅਸੀਂ ਦੇਖਦੇ ਆ ਕਿ ਕੋਈ ਆਇਆ ਸ਼ਰਾਰਤੀ ਉਹਦੇ ਕੋਲ ਇਹ ਦੇਸੀ ਕੱਟਾ ਜਾਂ ਕੋਈ ਪਿਸਟਲ ਸੀ ਉਹ ਦੁਕਾਨਦਾਰ ਤੋਂ ਪੈਸੇ ਮੰਗੇ ਜਾਂ ਨਹੀਂ ਹੋਏ ਗੋਲੀ ਮਾਰ ਗਿਆ ਚਖਮੀ ਹੋ ਗਿਆ ਸਾਰਿਆਂ ਦਾ ਇਲਾਜ ਜਿਹੜਾ ਉਹ ਪੰਜਾਬ ਸਰਕਾਰ ਵੱਲੋਂ ਕੀਤਾ ਜਾਊਗਾ ਤੇ 13 ਜ਼ਿਲ੍ਹਿਆਂ ਦੇ ਵਿੱਚ ਜੈਮਰ ਜਿਹੜੇ ਨੇ 5G ਲੇਟੈਸਟ ਜੈਮਰ ਜਿਹੜੇ ਨੇ ਉਹ ਲਾਏ ਜਾਣਗੇ ਜਿਸ ਚ ਗੋਇੰਦਵਾਲ ਸਾਹਿਬ ਪਟਿਆਲਾ ਤੇ ਬਠਿੰਡਾ ਮੇਨ ਨੇ ਅੰਮ੍ਰਿਤਸਰ ਸੰਗਰੂਰ ਫਰੀਦਕੋਟ ਮੋਕਸਰ ਸੋ so, 13 ਜ਼ਿਲ੍ਹਿਆਂ ਦੇ ਵਿੱਚ ਅਪਡੇਟਡ ਜੋ ਜੈਮਰ ਨੇ ਕਿਉਂਕਿ ਜ਼ਿਲ੍ਹੇ ਜਿਹੜੀਆਂ ਉਹ ਰੈ residențial ਏਰੀਆ ਚ ਵੀ ਆ ਗਈਆਂ ਪਈ ਉਹ ਜਿਹੇ ਜੈਮਰ ਲਾਉਣੇ ਨੇ ਨਾ ਆਲੇ ਦੁਆਲੇ ਦੇ ਘਰਾਂ ਦੇ ਵਿੱਚ ਮੋਟ ਵੀ ਚੱਲਨੇ ਬੰਦ ਹੋ ਜਾਂਦੇ ਨੇ ਹੁਣ ਜਿਹੜੇ ਜੈਮਰ ਆਏ ਨੇ ਉਹ ਸਪੈਸੀਫਿਕਲੀ ਤੁਸੀਂ ਏਰੀਆ ਡਰਾ ਕਰ ਸਕਦੇ ਹੋ ਕਿ ਐਨੇ ਐਨੇ ਏਰੀਆ ਨੂੰ ਜੈਮ ਕਰਨਾ ਸੋ ਲੇਟੈਸਟ ਅਸੀਂ ਬੋਲਾਰੇ ਸੋ ਇਹ ਮੇਨ ਜੋ ਇੱਕ ਤਾਂ ਡਰੋਨ ਐਂਟੀ ਡਰੋਨ ਸਿਸਟਮ ਪੰਜਾਬ ਸਰਕਾਰ ਜਿਹੜੀ ਆ ਉਹ ਖਰੀਦੂਗੀ ਤੇ ਪੂਰੀ ਸਰਹੱਦ ਨੂੰ ਅਸੀਂ ਡਰੋਨ ਨਾਲ ਲੈਸ ਕਰਦਾਂਗੇ ਦੂਸਰਾ ਫਰਿਸ਼ਤੇ ਸਕੀਮ ਨੂੰ ਅਸੀਂ ਅੱਲੇ ਸੜਕ ਤੱਕ ਨਹੀਂ ਵਾਰ ਇੰਜਰਡ ਆਰ ਜਿਹੜੇ ਟੈਰਰਿਜ਼ਮ ਇੰਜਰਡ ਉਹਨਾਂ ਨੂੰ ਵੀ ਅਸੀਂ ਕੰਪੰਸੇਟ ਕਰਾਂਗੇ ਤੇ ਬਾਕੀ ਸਾਰੇ ਫੈਸਲੇ ਇਹ ਤਾਂ ਨੈਸ਼ਨਲ ਲੈਵਲ ਦੇ ਹੋਗੇ ਬਾਕੀ ਸਾਰੇ ਫੈਸਲੇ ਪੰਜਾਬ ਨਾਲ ਸੰਬੰਧਿਤ ਨੇ ਤੇ ਤੁਹਾਨੂੰ ਸਾਰਾ ਉਹਦਾ ਡਿਟੇਲ ਜਿਹੜੀ ਆ ਉਹ ਮਿਲ ਜੂਗੀ ਤੇ ਬਹੁਤ ਬਹੁਤ ਧੰਨਵਾਦ ਤੁਸੀਂ ਆਏ ਤੇ ਕੋਈ ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਇਹ ਤੋਂ ਬਿਨਾ ਕੋਈ ਸਵਾਲ ਕਿ ਇਧਰ-ਉਧਰ ਮੈਂ ਮਾਫੀ ਪਹਿਲੇ ਹੀ ਮੰਗ ਲਈ ਸੀ ਔਰ ਮੈਨੂੰ ਤੁਹਾਡੇ ਤੋਂ ਸਹਿਯੋਗ ਦੀ ਉਮੀਦ ਹੈ ਸਾਰਿਆਂ ਦੀ ਤੇ ਬਾਕੀ ਤਾਂ ਮੈਂ ਕਦੇ ਪ੍ਰੈਸ ਕਾਨਫਰੰਸ ਵੱਲੋਂ ਜਾਂ ਸਵਾਲਾਂ ਵੱਲੋਂ ਕਦੇ ਕਿਨਾਰਾ ਕੀਤਾ ਨਹੀਂ ਜ ਜਦ ਤੱਕ ਤੁਹਾਡੇ ਸਵਾਲ ਨਹੀਂ ਮੁੱਕਦੇ ਮੈਂ ਉੱਠਦਾ ਨਹੀਂ ਤੇ ਪਰ ਅੱਜ ਕਿਉਂਕਿ ਸਪੈਸੀਫਿਕਲੀ ਇਹ ਕਾਰਬਿਨੇਟ ਜਿਹੜੀ ਆ ਫੈਸਲੇ ਵਾਸਤੇ ਬੁਲਾਈ ਗਈ ਹੈ ਤੇ ਬਾਕੀ ਮੈਂ ਓਵਰਆਲ ਤੁਹਾਡਾ ਜਿਹੜਾ ਸਵਾਲ ਹੋਊਗਾ ਮੈਨੂੰ ਲੱਗਦਾ ਇਹ ਹੋਊਗਾ ਬਿਲਕੁਲ ਬਾਰਡਰ ਏਰੀਆ ਇੰਟੈਚ ਚਾਂਸੀ ਡਿਸੀਜ਼ਨਰ ਤਹਿਸੀਲਦਾਰਾਂ ਨਾਲ ਬਲਕਿ ਜਿਹੜੀਆਂ ਪੋਸਟਾਂ ਖਾਲੀ ਸੀ ਉੱਥੇ ਵੀ ਅਸੀਂ ਤਹਿਸੀਲਦਾਰ ਕਾਨੂੰਗੋ ਸਬਤ ਜ਼ਿਲ੍ਹਾ ਸਾਰੇ ਲਗਾਤੇ ਕੋਈ ਪੁਸਤ ਖਾਲੀ ਨਹੀਂ ਬਾਰਡਰ ਏਰੀਆ ਚ ਰਹਿੰਦੀ ਕਿਉਂਕਿ ਆਰਮੀ ਨੂੰ ਸਹਿਯੋਗ ਕਰਨਾ ਪੈਣਾ ਸੋ ਆਰਮੀ ਜੋ ਵੀ ਕਹੂਗੀ ਜਿਵੇਂ ਵੀ ਕਹੂਗੀ ਕਰ ਲਾਂਗੇ ਪਰ ਸੋਫਲ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਕੋਈ ਆਵਾਜ਼ ਆਉਣ ਦੀ ਲੋੜ ਨਹੀਂ ਸਭ ਕੁਝ ਠੀਕ ਠਾਕ ਚੱਲ ਰਿਹਾ ਹਾਂ ਕੁਝ ਸ਼ੈਲਜ਼ ਮਿਲੇ ਨੇ ਖੇਤਾਂ ਚੋਂ ਟੁਕੜੇ ਹੋ ਸਕਦੇ ਨੇ ਉਹ ਪਰ ਕੋਈ ਨਹੀਂ ਪੰਜਾਬ ਜੰਮਿਆਂ ਨੂੰ ਨਿਤ ਮਹਿਮਾ ਵਾਹ ਪੰਜਾਬ ਖੜਾ ਦੇਸ਼ ਵਾਸਤੇ ਸਭ ਤੋਂ ਪਹਿਲਾਂ ਸਾਡਾ ਸੀਨਾ ਹੀ ਤੰਗਾ ਜਦੋਂ ਦੁਸ਼ਮਣ ਵੱਲੋਂ ਗੋਲੀ ਆਉਂਦੀ ਹੈ ਤਾਂ ਅਸੀਂ ਖੜਾਂਗੇ ਤੇ ਪੰਜਾਬ ਆਪਣੇ ਦੇਸ਼ ਦੀ ਪੰਜਾਬ ਆਪਣੇ ਤਿਰੰਗੇ ਦੀ ਔਰ ਪੰਜਾਬ ਆਪਣੇ ਪਾਣੀਆਂ ਦੀ ਰੱਖੀ ਕਰੂਗਾ ਬਹੁਤ ਧੰਨਵਾਦ